ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਪ੍ਰਿੰਟਡ ਸੂਟ ਆਏ ਨੇ, ਨਾਲ ਕੋਟਾ ਡੋਰੀਆ ਦਾ ਦੁਪੱਟਾ ਆਇਆ। ਦੁਪੱਟੇ ਦੀ ਸਾਈਡ ਤੇ ਕੱਟ ਵਰਕ, ਸਕੈਲਪਿੰਗ ਹੋਈ ਆ ਤੇ ਨਾਲ ਤੁਹਾਨੂੰ ਲੱਗਿਆ ਮਿਲੇਗਾ ਪੈਚ ਵਰਕ। 730 ਰੁਪਏ ਦਾ ਰੇਟ ਹੈ। ਸ਼ਰਟ ਤੇ ਸੂਟ ਜਿਹੜਾ ਬਾਟਮ ਦਾ ਫੈਬਰਿਕ ਹੈ, 5 ਮੀਟਰ ਤੁਹਾਨੂੰ ਆਲ ਓਵਰ ਪ੍ਰਿੰਟਡ ਮਿਲੇਗਾ। ਪ੍ਰਿੰਟ ਹਰ ਤਰ੍ਹਾਂ ਦੇ ਹੈਗੇ ਨੇ। ਰੰਗ ਇਹਨਾਂ ਵਿੱਚ ਜਿਹੜੇ ਨਵੇਂ ਆਏ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਰੇਟ ਮੈਂ ਤੁਹਾਨੂੰ ਇੱਥੋਂ ਦੱਸ ਦਿੱਤਾ। ਕੈਮਰਿਕ ਕਾਟਨ, ਕਾਟਨ ਦੀ ਸ਼ਰਟ ਮਿਲੇਗੀ, ਕੋਟਾ ਡੋਰੀਆ ਦਾ ਤੁਹਾਨੂੰ ਦੁਪੱਟਾ ਮਿਲੇਗਾ, 5 ਮੀਟਰ ਦਾ ਸੂਟ ਆਏਗਾ ਤੇ ਨਾਲ ਤੁਹਾਨੂੰ 2.5 ਮੀਟਰ ਦੀ ਲੈਂਥ ਵਾਲਾ ਦੁਪੱਟਾ ਮਿਲੇਗਾ। ਪੈਚ ਵਰਕ ਹੋਇਆ ਪਿਓਰ ਕੋਟਾ ਡੋਰੀਆ ਦਾ। ਅੱਜ ਕੱਲ੍ਹ ਕੋਟਾ ਡੋਰੀਆ ਦਾ ਜਿਹੜਾ ਟ੍ਰੈਂਡ ਕਾਫੀ ਚੱਲ ਰਿਹਾ, ਭੈਣਾਂ ਕਾਫੀ ਪਸੰਦ ਕਰ ਰਹੀਆਂ ਨੇ ਕੋਟਾ ਡੋਰੀਏ ਤੇ ਦੁਪੱਟੇ ਨੂੰ, ਤੇ ਇਸ ਲਈ ਉਹਨਾਂ ਦੀ ਡਿਮਾਂਡ ਤੇ ਸਪੈਸ਼ਲ ਇਹ ਕਲੈਕਸ਼ਨ ਆਈਆਂ ਨੇ। ਬਾਕੀ ਤੁਸੀਂ ਸੂਟ ਕੋਈ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। 735 ਦੇ ਵਿੱਚ ਐਲਪੀ ਬ੍ਰਾਂਡ ਦੀਆਂ ਕਲੈਕਸ਼ਨ ਆਈਆਂ ਨੇ। Printed shirt, printed bottom, printed ਦੁਪੱਟਾ ਆਏਗਾ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ ਤੇ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ ਨਾਲ। 735 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਕੋਈ extra charges all over India ਤੁਸੀਂ ਜਿੱਥੇ ਵੀ ਸੂਟ ਆਰਡਰ ਕਰੋਗੇ ਨਹੀਂ ਲੱਗਣਗੇ। ਸਿਰਫ ਇਹੀ ਰੇਟ 'ਤੇ ਤੁਹਾਨੂੰ ਜਿਹੜੇ ਸੂਟ ਮਿਲਣਗੇ। ਬਾਕੀ ਜਿਹੜੇ ਜਿਹੜੇ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਉਹ ਸਾਰੇ ਅਵੇਲੇਬਲ ਨੇ। ਸ਼ਿਪਿੰਗ ਚਾਰਜਸ ਜਿਹੜੀ ਸਾਰੇ ਸੂਟਾਂ 'ਤੇ ਫ੍ਰੀ ਹੈ, ਕਿਸੇ 'ਤੇ ਕੋਈ ਨਹੀਂ ਲੱਗਣਗੇ extra charges. All over India ਅਸੀਂ ਸ਼ਿਪਿੰਗ ਚਾਰਜਸ ਜਿਹੜੀ ਫ੍ਰੀ ਰੱਖਦੇ ਹਾਂ। ਬਾਕੀ ਤੁਸੀਂ ਕਿਤੇ ਹੋਰ ਮੰਗਵਾਉਣਾ ਚਾਹੁੰਦੇ ਹੋ ਤਾਂ ਡਿਪੈਂਡ ਕਰਦਾ ਹੈ। ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਬੈਲ ਆਈਕਨ ਬਟਨ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਜਿਹੜੇ ਟ੍ਰੈਂਡ ਕਰ ਰਹੇ ਨੇ। ਵੀਡੀਓ ਪਸੰਦ ਲੱਗੇ, ਕਲੈਕਸ਼ਨਾਂ ਪਸੰਦ ਆਉਣ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। 5 ਮੀਟਰ ਦਾ ਆਲ ਓਵਰ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ, 680 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਇਹਦੇ ਵੀ ਫ੍ਰੀ ਨੇ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਸੂਟ ਤੁਸੀਂ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਡਾ ਨੰਬਰ ਜਿਹੜਾ ਆਪਣੇ ਰੀਸੈਲਰਸ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਜੀ ਕਿ ਤੁਹਾਨੂੰ ਡੇਲੀ ਦੀਆਂ ਅਪਡੇਟਸ ਜਿਹੜੀਆਂ ਸੂਟਾਂ ਦੀਆਂ ਹਰ ਤਰ੍ਹਾਂ ਦੀਆਂ ਪਹੁੰਚ ਆਇਆ ਕਰਨਗੀਆਂ। ਇਹ ਵਾਲੇ ਸੂਟ ਜਿਹੜੇ ਇਹ ਵੀ ਨਵੇਂ ਪ੍ਰਿੰਟਾਂ ਵਿੱਚ ਕੁਛ ਆਏ ਸੀ, ਇਹਨਾਂ ਦੇ ਵਿੱਚ ਮੈਂ ਅਪਡੇਟ ਕਰ ਦਿੱਤੇ ਨੇ, ਕਿਉਂਕਿ ਪਹਿਲਾਂ ਕੁਛ ਪ੍ਰਿੰਟ ਇਹਨਾਂ ਵਿੱਚ ਨਹੀਂ ਸੀ ਆਏ, ਹੁਣ ਨਵੇਂ ਪ੍ਰਿੰਟ ਆਉਣ ਦੇ ਕਰਕੇ ਮੈਂ ਅਪਡੇਟ ਕਰ ਦਿੱਤੇ ਨੇ। ਬਾਕੀ ਤੁਸੀਂ ਸੂਟ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਕਿਸੇ ਵੀ ਸੂਟ ਦੇ ਬਾਰੇ ਵਿੱਚ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ, ਸਾਰੇ ਸੂਟ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.